2.5 ਸਾਲਾਂ 'ਚ, ਮੈਂ ਝੂਠ ਨਹੀਂ ਬੋਲਦਾ, ਆਪਾਂ ਮਿੱਟੀ ਨਾਲ ਜੁੜੇ ਹੋਏ ਬੰਦੇ ਆ, ਜ਼ਿਮੀਂਦਾਰ ਦਾ ਮੁੰਡਾ। 2.5 ਸਾਲਾਂ 'ਚ 44,786 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਤੁਸੀਂ ਮੈਨੂੰ ਵੋਟਾਂ ਪਾ ਕੇ ਲਾਣੇਦਾਰ ਚੁਣਿਆ ਤੇ ਲਾਣੇਦਾਰ ਦਾ ਫਰਜ਼ ਹੈ ਕਿ ਪਰਿਵਾਰ ਦੀ ਹਰ ਵਰਗ ਦੇ ਬੱਚੇ ਦੀ ਵੀ, ਬਜ਼ੁਰਗ ਦੀ ਵੀ, ਨੌਜਵਾਨ ਦੀ ਸਾਰ ਲਵੇ, ਤਾਂ ਘਰ ਚੱਲਦਾ ਹੁੰਦਾ ਹੈ। ਸੋ ਇਸ ਕਰਕੇ ਪਹਿਲਾਂ ਵਾਲੇ ਲਾਣੇਦਾਰ ਹੀ ਕੁੰਡੇ ਲਾ ਕੇ ਬਹਿ ਗਏ ਅੰਦਰੋਂ, ਤੇ ਫਿਰ ਪਰਿਵਾਰ ਕੀ ਕਰੇ? ਬਾਹਰਲੇ ਮੁਲਕਾਂ ਨੂੰ ਭੱਜਣ ਲੱਗ ਗਏ ਸੀ, ਉਹ ਵੀ ਘਟ ਗਿਆ। ਹੁਣ ਇੱਥੇ ਨੌਕਰੀਆਂ ਮਿਲਣ ਲੱਗ ਗਈਆਂ। ਅੱਜ ਕਿੰਨੀ ਹੋ ਗਈ? ਅੱਜ 23 ਹੋ ਗਈ। ਇੱਕ ਹਫ਼ਤਾ ਪਹਿਲਾਂ 16 ਤਰੀਕ ਨੂੰ 2.5 ਸਾਲ ਹੋ ਗਏ ਆਪਣੀ ਸਰਕਾਰ ਬਣੀ ਨੂੰ। 2.5 ਸਾਲ, 2.5 ਸਾਲਾਂ 'ਚ, ਮੈਂ ਝੂਠ ਨਹੀਂ ਬੋਲਦਾ, ਆਪਾਂ ਮਿੱਟੀ ਨਾਲ ਜੁੜੇ ਹੋਏ ਬੰਦੇ ਆ, ਜ਼ਿਮੀਂਦਾਰ ਦਾ ਮੁੰਡਾ। 2.5 ਸਾਲਾਂ 'ਚ 44,786 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਤੁਹਾਡੇ ਪਿੰਡ ਵੀ ਕਿਸੇ ਨਾ ਕਿਸੇ ਨੂੰ ਮਿਲੀ ਹੋਊਗੀ ਨੌਕਰੀ, ਜਾਂ ਕੋਈ ਆਲੇ ਦੁਆਲੇ ਦੇ ਤੁਹਾਡੇ ਰਿਸ਼ਤੇਦਾਰ, ਦੋਸਤ ਮਿੱਤਰ ਨੂੰ ਮਿਲੀ ਹੋਊਗੀ। ਨਾਲੇ ਇਹ ਪੁੱਛ ਲਿਓ, ਕਿਸੇ ਦਾ 1 ਰੁਪਈਆ ਲੱਗ ਗਿਆ ਹੋਵੇ ਤਾਂ ਮੈਂ ਜ਼ਿੰਮੇਦਾਰ ਹਾਂ। ਇਹ ਵੀ ਪੁੱਛ ਲਿਓ, ਕਿਸੇ ਨੂੰ ਕੋਈ ਐਮਐਲਏ ਜਾਂ ਮੰਤਰੀ ਦੀ ਸਿਫਾਰਿਸ਼ ਲਵਾਉਣੀ ਪਵੇ, ਮੈਂ ਜ਼ਿੰਮੇਵਾਰ ਹਾਂ। ਕਈ ਕਈ ਘਰਾਂ 'ਚ ਤਾਂ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਆ ਹੱਥ ਖੜਾ ਕਰ ਰਿਹਾ ਮੁੰਡਾ। ਹਾਂਜੀ, ਕਿੱਥੇ ਜੀ? ਇਹ ਚੌਕੇ ਪਿੰਡ ਦੇ ਕਿੰਨੇ? 28। ਇੱਕ ਨਾਇਬ ਤਹਿਸੀਲਦਾਰ ਵੀ ਉਹਦੇ ਚ। ਲੈ ਤਾੜੀਆਂ ਮਾਰੋ ਤੁਸੀਂ, ਇੱਕ ਪਿੰਡ ਦੇ 28। ਹੋਰ ਪੜ੍ਹ ਲਓ। ਹੁਣ ਜੇ ਮੈਂ ਇੱਕ ਹੋਰ ਬੇਨਤੀ ਕਰੂੰਗਾ, ਉਹ 28 ਦੇ ਘਰੇ ਹੁਣ ਨਾ ਆਲੇ ਦੁਆਲੇ ਗੁਆਂਢੀ ਜਾਂ ਉਹਨਾਂ ਦੇ ਰਿਸ਼ਤੇਦਾਰ, ਦੋਸਤ ਮਿੱਤਰ ਆਉਣਗੇ, ਬਾਈ ਜੀ ਕਿਹੜੀ ਕਿਤਾਬ ਪੜ੍ਹੀ ਸੀ, ਦੱਸ ਦਿਓ ਬਸ ਵੀ ਆਹ ਕਿਤਾਬ ਪੜ੍ਹਨੀ ਪੈਂਦੀ ਹੈ, ਇੰਨੇ ਨੰਬਰ ਆ ਜਾਂਦੇ ਨੇ, ਤਾਂ ਤੁਹਾਡੇ ਘਰੇ ਚਿੱਠੀ ਆ ਜਾਊਗੀ ਕਿ ਆ ਜਾ ਭਾਈ, ਕੁਰਸੀ ਤੇਰਾ ਇੰਤਜ਼ਾਰ ਕਰਦੀ ਹੈ। ਨੌਕਰੀਆਂ ਦੀ ਕਮੀ ਨਹੀਂ, ਨੀਅਤ ਦੀ ਕਮੀ ਹੁੰਦੀ ਹੈ, ਨੀਅਤ ਦੀ। ਪਹਿਲਾਂ ਵਾਲਿਆਂ ਨੇ 75 ਸਾਲ ਹੋ ਗਏ ਕੁਝ ਨਹੀਂ ਕੀਤਾ, 78 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, 78 ਸਾਲ ਆਜ਼ਾਦ ਹੋਇਆਂ ਨੂੰ ਹੋ ਗਏ। ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਤੇ ਸਾਥੋਂ ਹਜੇ ਰਾਮਪੁਰ ਫੂਲ ਵਾਲੇ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ, ਢੱਕਣਾਂ 'ਚ ਹੀ ਡਿੱਗੀ ਜਾਂਦੇ ਹਜੇ ਤੱਕ ਵੀ।